ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਮੰਡੀਆਂ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਅਨਾਜ ਮੰਡੀ ਦੀਆਂ ਦਿਖਾਉਣੇ ਆ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਣਕ ਦੀ ਖਰੀਦ, ਜਿੱਥੇ ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਭਵਾਨੀਗੜ੍ਹ ਦੀ ਅਨਾਜ ਮੰਡੀ ਦੇ ਵਿੱਚ ਸ਼ੁਰੂ ਕਰਵਾਈ ਗਈ ਹੈ। ਇਸ ਮੌਕੇ ਤੇ ਉਹਨਾਂ ਦੇ ਨਾਲ ਵੱਖ-ਵੱਖ ਮਹਿਕਮਿਆਂ ਦੇ ਖਰੀਦ ਅਧਿਕਾਰੀ ਵੀ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਐਸਡੀਐਮ ਮਨਜੀਤ ਕੌਰ ਭਵਾਨੀਗੜ੍ਹ ਅਤੇ ਉਹਨਾਂ ਦੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਅਤੇ ਹੋਰ ਵੀ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਲੱਗੇ ਹੋਏ ਕਣਕ ਦੇ ਢੇਰ, ਪਰ ਜਿੱਥੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪ੍ਰਬੰਧਾਂ ਦੀ ਅੱਜ ਪੋਲ ਖੁੱਲ੍ਹਦੀ ਨਜ਼ਰ ਆਈ। ਤਸਵੀਰਾਂ ਵਿੱਚ ਤੁਹਾਨੂੰ ਦਿਖਾਉਣੇ ਆ ਭਵਾਨੀਗੜ੍ਹ ਦੀ ਅਨਾਜ ਮੰਡੀ ਦੇ ਵਿੱਚ ਖੜੇ ਅਵਾਰਾ ਪਸ਼ੂ, ਜੋ ਕਿ ਇੱਕ ਮੂੰਹ ਚਿੜਾਉਂਦੇ ਨਜ਼ਰ ਆ ਰਹੇ ਹਨ, ਜਿੱਥੇ ਕਿ ਸਰਕਾਰ ਪ੍ਰਬੰਧਾਂ ਦੇ ਦਾਅਵਿਆਂ ਦੀ ਵੱਡੀ ਵੱਡੀ ਪੋਲ ਖੋਲ ਰਹੀ ਹੈ। ਪਰ ਇਹ ਤਸਵੀਰਾਂ ਅੱਜ ਭਵਾਨੀਗੜ੍ਹ ਦੀ ਅਨਾਜ ਮੰਡੀ ਦੀਆਂ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਅਵਾਰਾ ਪਸ਼ੂ ਖੜੇ ਨਜ਼ਰ ਆ ਰਹੇ ਹਨ। ਕਿਸਾਨਾਂ ਦੀ 6 ਮਹੀਨਿਆਂ ਦੀ ਮਾਂ ਪੁੱਤਾਂ ਵਾਂਗੂ ਪਾਲੀ ਫਸਲ ਦੇ ਵਿੱਚ ਦੇਖ ਸਕਦੇ ਹੋ ਅਵਾਰਾ ਪਸ਼ੂਆਂ ਵੱਲੋਂ ਖਾਧੀ ਜਾ ਰਹੀ ਹੈ। ਤਸਵੀਰਾਂ ਵਿੱਚ ਕੋਈ ਵੀ ਮੰਡੀ ਵਿੱਚ ਇਹ ਪ੍ਰਬੰਧ ਖੁੱਲ੍ਹਦੇ ਨਜ਼ਰ ਨਹੀਂ ਆ ਰਹੇ ਸਨ। ਜਦੋਂ ਇਸ ਸੰਬੰਧੀ ਐਸਡੀਐਮ ਤੇ ਹਲਕਾ ਵਿਧਾਇਕ MLA ਨਰਿੰਦਰ ਕੌਰ ਭਰਾਜ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਇਸ ਨੋਟਿਸ ਦੇ ਵਿੱਚ, ਕੀ ਇਹ ਨੋਟਿਸ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਹਨ? ਇਹ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਇਹ ਭਵਾਨੀਗੜ੍ਹ ਅਨਾਜ ਮੰਡੀ ਦੀਆਂ ਤਸਵੀਰਾਂ ਹਨ, ਜਿੱਥੇ ਕਿ ਡੰਗਰਾਂ ਦਾ ਤੁਸੀਂ ਭਰਮ ਭਾਰ ਦੇਖ ਸਕਦੇ ਹੋ ਔਰ ਪ੍ਰਬੰਧ ਸਫਾਈ ਦੇ ਦੇਖ ਸਕਦੇ ਹੋ ਕਿਵੇਂ ਗੰਦਗੀ ਦੇ ਢੇਰ ਲੱਗੇ ਨਜ਼ਰ ਆ ਰਹੇ ਹਨ, ਜਿੱਥੇ ਕਿ ਤੁਹਾਨੂੰ ਕੁੱਤੇ ਵੀ ਗੰਦਗੀ ਦੇ ਵਿੱਚ ਮੂੰਹ ਮਾਰਦੇ ਨਜ਼ਰ ਆਉਣਗੇ। ਤਸਵੀਰਾਂ ਹਨ ਸ਼ੈੱਡਾਂ ਦੀਆਂ, ਜਿੱਥੇ ਕਿ ਸਫਾਈ ਦੇ ਪ੍ਰਬੰਧਾਂ ਨੂੰ ਲੈ ਕੇ ਹਨ, ਜਿੱਥੇ ਕਿ ਸਰਕਾਰ ਵੱਲੋਂ 1 ਅਪ੍ਰੈਲ ਨੂੰ ਜਿੱਥੇ ਕਿ ਖਰੀਦ ਪ੍ਰਬੰਧਾਂ ਦੀ ਦਾਅਵੇ ਕੀਤੇ ਜਾ ਰਹੇ ਹਨ, ਜਿੱਥੇ ਕਿ ਅੱਜ 12 ਅਪ੍ਰੈਲ ਹੋ ਚੁੱਕਿਆ, ਪਰ ਦਾਅਵੇ ਪੋਲ ਖੁੱਲ੍ਹਦੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦਿਖਾਉਣੇ ਆ ਮੰਡੀ ਦੇ ਵਿੱਚ ਬਿਜਲੀ ਚੱਲ ਰਹੀ ਹੈ, ਪਰ ਜੋ ਕੰਮ ਕਾਰ ਕਰਨ ਵਾਲੇ ਵਰਕਰ ਹਨ ਉਹ ਆਪ ਹੀ ਕੰਮ ਕਰਦੇ ਨਜ਼ਰ ਆ ਰਹੇ ਹਨ। ਇਹ ਸਿਰਫ ਦਾਅਵੇ ਮੰਡੀ ਮਾਰਕੀਟ ਕਮੇਟੀ ਭਵਾਨੀਗੜ੍ਹ ਦੀ ਪੋਲ ਖੋਲ੍ਹਦੇ ਨਜ਼ਰ ਆ ਰਹੇ ਹਨ। ਜਦੋਂ ਇਸ ਸੰਬੰਧੀ ਐਸਡੀਐਮ ਅਤੇ ਹਲਕਾ ਵਿਧਾਇਕ ਨੂੰ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਕਿਹਾ ਕਿ ਇਸ ਨੋਟਿਸ ਵਿੱਚ ਮੇਰੇ ਨਹੀਂ ਹਨ। ਇਹ ਤਸਵੀਰਾਂ ਤੁਹਾਡੇ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਨਿਸ਼ਾਨ ਪੈਦਾ ਕਰ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਗੰਦਗੀ ਦੇ ਢੇਰ ਅਨਾਜ ਮੰਡੀ ਭਵਾਨੀਗੜ੍ਹ ਦੇ ਵਿੱਚ ਲੱਗੇ ਨਜ਼ਰ ਆ ਰਹੇ ਹਨ, ਜਿੱਥੇ ਕਿ 12 ਤਰੀਕ ਤੋਂ ਤਰੀਕ ਅਪ੍ਰੈਲ ਹੋ ਚੁੱਕੀ ਹੈ, ਪਰ ਜਿੱਥੇ 1 ਅਪ੍ਰੈਲ ਤੋਂ ਖਰੀਦ ਚਾਲੂ ਕਰਨ ਦੇ ਸਰਕਾਰ ਦਾਅਵੇ ਕਰਦੀ ਨਜ਼ਰ ਆ ਰਹੀ ਹੈ, ਉੱਥੇ ਤਸਵੀਰਾਂ ਵੀ ਦੇਖ ਸਕਦੇ ਹੋ MLA ਦੇ ਅਤੇ ਐਸਡੀਐਮ ਦੇ ਆਉਣ ਤੋਂ ਪਹਿਲਾਂ ਸਫਾਈ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਤੁਹਾਡੇ ਸਾਹਮਣੇ ਮਸ਼ੀਨ ਚੱਲਦੀ ਨਜ਼ਰ ਆ ਰਹੀ ਹੈ। ਕੀ ਇਹ ਪ੍ਰਬੰਧ ਹਨ? ਇਹ ਪ੍ਰਬੰਧਾਂ ਦੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਅਵਾਰਾ ਪਸ਼ੂ, ਜੋ ਕਿ ਅਨਾਜ ਮੰਡੀ ਭਵਾਨੀਗੜ੍ਹ ਦੇ ਵਿੱਚ ਖੜੇ ਨਜ਼ਰ ਆ ਰਹੇ ਹਨ। ਅਤੇ ਇਸ ਸੰਬੰਧੀ ਜਦੋਂ ਐਸਡੀਐਮ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਸਵਾਲ ਕੀਤੇ ਗਏ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ ਤਸਵੀਰਾਂ ਦੇ ਵਿੱਚ ਵੀ ਕੀ ਕਹਿੰਦੇ ਨਜ਼ਰ ਆਏ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਉਹਨਾਂ ਵੱਲੋਂ ਆੜ੍ਹਤੀਆਂ ਨਾਲ ਵੀ ਇਸ ਸੰਬੰਧੀ ਮੀਟਿੰਗ ਕੀਤੀ ਗਈ, ਆ ਰਹੀਆਂ ਮੁਸ਼ਕਲਾਂ ਸੰਬੰਧੀ ਵੀ ਉਹਨਾਂ ਨੇ ਗੱਲਬਾਤ ਕੀਤੀ ਅਤੇ ਜਿੱਥੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕੀ ਪ੍ਰਬੰਧ ਹੁੰਦੇ ਹਨ, ਕਿਉਂਕਿ ਜਿੱਥੇ ਉਹਨਾਂ ਦੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਵੀ ਖੜੇ ਨਜ਼ਰ ਆ ਰਹੇ ਹਨ, ਉੱਥੇ ਉਹਨਾਂ ਦੇ ਨਾਲ ਵੱਖ-ਵੱਖ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਬੈਠੇ ਨਜ਼ਰ ਆ ਰਹੇ ਹਨ, ਜਿੱਥੇ ਕਿ ਪ੍ਰਦੀਪ ਮਿੱਤਲ ਜੀ ਵੱਲੋਂ ਮੰਡੀ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਸੰਬੰਧੀ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਜਾਣਕਾਰੀ ਦਿੱਤੀ ਗਈ ਤੇ ਸੁਣਾਉਣੇ ਹੋਰ ਕੀ ਕੀ ਕਹਿੰਦੇ ਨਜ਼ਰ ਆਏ।
ਉਹਨਾਂ ਨੂੰ ਪਤਾ ਵੀ ਲੋੜ ਹੈ ਮੀਟਰ ਦੀ ਘਰਾਂ ਚੋਂ ਕੌਣ ਹੈ?
7 ਕਿਲੋ ਵਾਟ ਦਾ ਕਨੈਕਸ਼ਨ ਹੈ।
ਭਵਾਨੀਗੜ੍ਹ ਕੌਣ ਹੈ ਐਸਡੀਓ?
ਕੌਣ ਹੈ ਲੱਕੀ?
ਉਹ ਪੁਰਾਣੇ ਜਿਹੜਾ ਪਹਿਲਾਂ ਵਾਲਾ ਆਰੇ ਸਾਹਿਲ ਹੈ ਤੇ ਜਿਹੜਾ ਜੇਈ ਹੈ ਆਪਣੇ ਉਹ ਨਹੀਂ ਜੇਈ ਆਰਓ ਤੇ
ਚੋਂ ਵੀ ਲੱਗੇ ਜੀ ਮੀਟਰ ਕੋਈ।
ਇਹਨਾਂ ਲੈ ਜਾ ਕਰੋ ਨਾਲ।
ਮਾਰਾ ਸਵੇਰੇ ਹੋ ਗਿਆ
ਲੈ ਜਾ ਕਰੋ ਨਾਲ।
ਇਹਨੂੰ ਦੱਸਿਓ ਭਾਈ।
ਲੱਕੀ ਆਪਣਾ ਕੱਟੀ ਜਾਂਦਾ।
ਹੈਪੀ।
ਗੌਰਵ।
ਗੌਰਵ ਆਲੂ।
ਕੱਲ ਨੂੰ ਪਾਠ ਹੈ ਬਾਬਾ ਜੀ।
ਕਿੰਨੇ ਵਜੇ ਜੀ?
ਪੈਰੀ ਦਾ ਕੱਲ ਨੂੰ ਕੰਟਰ ਸਾਹਿਬ ਦਾ ਭੋਗ ਹੈ।
ਕਿੰਨੇ ਵਜੇ?
ਅੱਜ ਸ਼ਾਮ ਤੱਕ ਆਜੂ, ਵਧੀਆ ਮੈਨੂੰ ਲੱਗਦਾ।
ਹਾਂ ਜੀ।
ਚੱਲ ਰਹੇ ਨੇ।
ਉਹ ਕਰ ਦਿਓ, ਫਿਲਟਰ ਕਰ ਦਿਓ।
ਕੌਣ ਹੈ ਕਿਸਾਨ, ਕੌਣ ਹੈ?
ਕੋਈ ਨਹੀਂ, ਸੁਰਿੰਦਰਪਾਲ ਨੂੰ ਖੜਾ ਲਓ ਇਹਨਾਂ ਦਾ।
ਦਾਣਾ ਬਹੁਤ
ਆ ਜਾਓ ਸੁਰਿੰਦਰਪਾਲ।
ਲੱਗੀ ਸੀ ਐਸੀ ਵੀ ਦਾਣਾ ਹਨਾ ਹਜੇ
ਨਾ ਠੀਕ ਹੈ ਜੀ। ਲਓ ਜੀ, ਹਾਂਜੀ ਹਾਂਜੀ, ਬਸ ਲੱਕੀ ਕਰਾਓ ਜੀ।
ਲਓ ਜੀ ਲਓ।
ਇਹਦਾ ਨਾਮ, ਇਹ ਸਾਡੇ ਮੰਡੀ ਦੇ ਨਾ ਸੈਕਟਰੀ ਹੈ ਜੀ, ਵੱਡੇ ਦੋ ਰੱਖੇ ਹੋਏ ਜੀ, ਸਾਰੇ ਕੰਮ ਇਹੀ ਕਰਦੇ ਨੇ ਸਾਡੇ।
ਵੈਸੇ ਵੀ ਲੱਕੀ।
ਲੱਕੀ ਆ ਦੋ ਸਾਰਿਆਂ ਨੂੰ। ਕਟਾਈ ਦਾ ਸਾਰੀ 10 ਲੱਖ ਕਟਾਈ ਦਾ ਸਾਰੀ 10 ਲੱਖ।
ਆਜੋ ਆਜੋ।
ਪੂਰੇ ਹੋ ਜਾਓ ਵੀਰੇ।
ਇਹਦਾ ਕਿੰਨਾ?
ਅੱਗੇ ਹੋ ਜਾਓ।
ਇਹ ਡਰ ਗਏ, ਇਹ ਜ਼ਿਆਦਾ ਡਰ ਗਏ, ਮੈਨੂੰ ਲੱਗਦਾ ਡਰਾ ਲਿਆ।
ਉਹ ਕੱਲ ਤੱਕ ਹੋ ਜੂ ਠੀਕ ਹੈ। ਕਣਕ ਦਾ ਸਲਾਬ ਨਾਲ ਹੀ
ਇਹਦੇ ਤੇ ਉਹਦਾ ਫਰਕ ਨਾਲੇ ਕੱਟੀ ਨਹੀਂ।
ਉਹਦੇ ਨਾਲ ਫੋਟੋ ਮੈंने ਦੇਖਿਓ।
ਲਓ ਲੈ ਭਾਈ।
ਹਾਂਜੀ ਮੈਡਮ, ਅੱਜ ਖਰੀਦ ਪ੍ਰਬੰਧਾਂ ਦੇ ਚਾਲੂ ਕੀਤੇ ਗਏ ਨੇ ਭਵਾਨੀਗੜ੍ਹ ਮੰਡੀ 'ਚ, ਕੀ ਕਹੋਗੇ?
ਹਾਂਜੀ, ਅੱਜ ਮਾਨਯੋਗ MLA ਸਾਹਿਬ ਦੇ ਕਰ ਕਮਲਾਂ ਦੇ ਨਾਲ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ। ਤਾਂ ਜਿੰਨੀਆਂ ਢੇਰੀਆਂ ਆਈਆਂ ਹੋਈਆਂ ਨੇ, ਉਹ ਸਾਰੀਆਂ ਦਾ ਹੀ ਮੋਇਸਚਰ ਵਗੈਰਾ ਵੀ ਚੈੱਕ ਕੀਤਾ, ਬਿਲਕੁਲ ਐਜ਼ ਪਰ ਪੈਰਾਮੀਟਰ ਆਈਆਂ ਨੇ ਆਪਣੇ ਕੋਲ।
ਕਣਕ ਦੇ ਸੀਜ਼ਨ ਨੂੰ ਧਿਆਨ 'ਚ ਰੱਖਦੇ ਹੋਏ ਐਡਵਾਂਸ ਦੇ ਵਿੱਚ ਮੰਡੀਆਂ ਦੇ ਪ੍ਰਬੰਧਾਂ ਵਾਸਤੇ ਜੋ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਜੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਸਾਨੂੰ ਪ੍ਰਾਪਤ ਹੁੰਦੀਆਂ ਨੇ, ਉਹਦੇ ਅਕੋਰਡਿੰਗ ਸਾਡੀਆਂ ਟੀਮਾਂ ਨੇ ਫੀਲਡ ਦੇ ਵਿੱਚ ਜਾ ਕੇ ਇਹਨਾਂ ਚੀਜ਼ਾਂ ਨੂੰ ਇਨਸ਼ੋਰ ਕਰਨਾ ਹੁੰਦਾ ਕਿ ਸਾਫ਼ ਸਫਾਈ, ਪੀਣ ਵਾਲੇ ਪਾਣੀ ਔਰ ਸ਼ੇਡਸ ਦਾ ਪ੍ਰਬੰਧ ਹਰ ਪੱਖੋਂ ਧਿਆਨ ਰੱਖਿਆ ਜਾਵੇ ਔਰ ਅਸੀਂ ਇਹਨੂੰ ਯਕੀਨੀ ਬਣਾਉਣ ਲਈ ਅਸੀਂ ਵਚਨਬੱਧਤਾ ਹੁੰਦੀ ਹੈ ਸਾਡੀ। ਅਸੀਂ ਆਪਣੇ ਲੈਵਲ ਤੇ ਜਿਹੜੇ ਆ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਕਿਸੇ ਤਰ੍ਹਾਂ ਦੀ ਕੋਈ ਸੀਜ਼ਨ ਦੇ ਵਿੱਚ ਕੋਈ ਲਿਫਟਿੰਗ ਸੰਬੰਧੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਹੁਣ ਵੀ ਮੈਂ ਡਿਪਾਰਟਮੈਂਟਸ ਦੇ ਨਾਲ, ਇੰਸਪੈਕਟਰਸ ਦੇ ਨਾਲ, ਸਾਰਿਆਂ ਦੇ ਨਾਲ ਇਹ ਮੀਟਿੰਗ ਕਰਕੇ ਉਹਨਾਂ ਨੂੰ ਪੂਰੀਆਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਲਿਫਟਿੰਗ ਨੂੰ ਕਿਸੇ ਤਰ੍ਹਾਂ ਵੀ ਢਿੱਲ ਲਿਫਟਿੰਗ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਪਿੰਡਾਂ 'ਚ ਮੰਡੀਆਂ ਦੇ ਪ੍ਰਬੰਧਾਂ ਦੇ ਕਿਵੇਂ ਲੱਗਦਾ ਮੈਡਮ ਹਾਲੇ ਤੱਕ, ਜਿਵੇਂ ਭਵਾਨੀਗੜ੍ਹ ਲਈ ਬਹੁਤ ਲੇਟ ਹੈ?
ਹੁਣ ਅੱਜ ਅਜੇ ਮੇਨ ਯਾਰਡ ਇੱਥੋਂ ਸ਼ੁਰੂ ਹੋਇਆ ਤਾਂ 2-4 ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸੀਜ਼ਨ ਇੱਕਦਮ ਸ਼ੁਰੂ ਹੋ ਜਾਂਦਾ, ਤਾਂ ਪਿੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਸੀਜ਼ਨ ਆਪਣਾ ਸਟਾਰਟ ਹੋ ਕੇ ਤੇ ਨਾਲ ਹੀ ਇਹ ਚੱਲ ਪੈਣਾ ਕੰਮ, ਤੇ 10-15 ਦਿਨਾਂ ਦੇ ਵਿੱਚ ਹਾਰਡਲੀ ਇਹ ਹਾੜੀ ਦਾ ਜਿਹੜਾ ਸੀਜ਼ਨ ਹੈ ਮੁਕੰਮਲ ਕਰ ਲਿਆ ਜਾਂਦਾ।
ਤਾਂ ਮੈਂ ਬਹੁਤ ਵਾਰ ਦੇਖਿਆ ਜਾਂਦਾ ਖਾਸ ਅਜਿਹੇ ਪ੍ਰਬੰਧ ਕੀਤੇ ਗਏ ਨੇ।
ਜਿਵੇਂ ਤੁਹਾਨੂੰ ਹੁਣ MLA ਸਾਹਿਬ ਨੇ ਦੱਸਿਆ ਕਿ ਆਪਾਂ ਇਹਦੇ ਲਈ ਫਾਇਰ ਸਟੇਸ਼ਨ ਇੱਥੇ ਇੰਸਟਾਲ ਕਰ ਲੈਂਦੇ ਆ, ਬਟ ਇੱਥੇ ਪਰਮਾਨੈਂਟ ਵੀ ਮੈਡਮ ਇਹਦੇ ਲਈ ਪ੍ਰਬੰਧ ਕਰ ਰਹੇ ਨੇ। ਉਹ ਜਲਦੀ ਆਪਣੇ ਕੋਲ ਪਰਮਾਨੈਂਟ ਫਾਇਰ ਸਟੇਸ਼ਨ ਇੱਥੇ ਸਥਾਪਿਤ ਹੋ ਰਿਹਾ। ਐਜ਼ ਆਫ now ਆਪਾਂ ਜਿਹੜਾ ਸੰਗਰੂਰ ਤੋਂ ਲੈ ਕੇ ਜਾਂ ਕਿਤੋਂ ਵੀ ਲੈ ਕੇ ਆਪਾਂ ਉਹਨੂੰ ਸੀਜ਼ਨ ਦੇ ਦੌਰਾਨ ਇੰਸਟਾਲ ਕਰ ਲੈਂਦੇ ਹਾਂ।
ਠੀਕ ਹੈ, ਤਾਂ ਕਿਸਾਨਾਂ ਨੂੰ ਕੋਈ ਖਾਸ ਅਪੀਲ ਮੈਂ?
ਕਿਸਾਨਾਂ ਨੂੰ ਇਹੀ ਬੇਨਤੀ ਵੀ ਹੈ ਤੇ ਅਸੀਂ ਉਹਨਾਂ ਨੂੰ ਵਚਨਬੱਧ ਵੀ ਹੈਗੇ ਆ ਉਹਨਾਂ ਦੇ ਨਾਲ ਕਿ ਉਹਨਾਂ ਨੂੰ ਟਾਈਮਲੀ ਅਸੀਂ ਪੇਮੈਂਟ ਕਰਨ ਲਈ ਪੰਜਾਬ ਸਰਕਾਰ ਪਾਬੰਦ ਹੈ। ਸਾਡਾ ਡਿਪਾਰਟਮੈਂਟ ਇਹਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ ਔਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਪੇਸ਼ੈਂਸ ਰੱਖਣ ਤੇ ਨਾਲ ਹੀ ਆਪਣੀ ਜਿਹੜੀ ਫਸਲ ਹੈ ਉਹਨੂੰ ਐਜ਼ ਪਰ ਨੋਰਮਸ ਸਾਡੇ ਕੋਲ ਲੈ ਕੇ ਆਉਣ।
Thank you madam, thank you.
ਮੈਂ ਰੈਡੀ। ਹਾਂਜੀ। ਕੀ ਨਾਮ ਹੈ ਜੀ?
ਪ੍ਰਦੀਪ ਮਿੱਤਲ, ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਖਰੀਦ ਚਾਲੂ ਕੀਤੀ ਗਈ ਹੈ, ਕੀ ਕਹੋਗੇ?
ਬਿਲਕੁਲ ਜੀ, ਦੇਖੋ ਅੱਜ ਜੋ ਸਰਕਾਰੀ ਖਰੀਦ ਦੀ ਅੱਜ ਸ਼ੁਰੂਆਤ ਹੋਈ ਹੈ, ਉਹ 'ਚ ਸਾਡੇ ਸਤਿਕਾਰਯੋਗ MLA ਨਰਿੰਦਰ ਕੌਰ ਭਰਾਜ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ SDM madam Manjeet Kaur ji ਤੇ ਸੰਬੰਧਿਤ ਜੋ ਮੰਡੀ ਨਾਲ ਸਾਰੇ ਸਾਡੇ ਮਹਿਕਮਿਆਂ ਦੇ ਅਧਿਕਾਰੀ ਸਾਹਿਬਾਨ ਆਏ ਹੋਏ ਸੀ, ਜੋ ਆਪਣੇ ਘਰ ਕਮਲਾਂ ਨਾਲ ਮੰਡੀ 'ਚ ਸਰਕਾਰੀ ਖਰੀਦ ਕਣਕ ਦੀ ਅੱਜ ਸ਼ੁਰੂ ਕਰਵਾ ਕੇ ਗਏ ਨੇ।
ਜਿਹੜੀ ਕੁਝ ਮੀਟਿੰਗਾਂ ਹੋਈਆਂ ਨੇ, ਮੰਗਾਂ ਸੀਗੀਆਂ ਆੜ੍ਹਤੀਆਂ ਦੀਆਂ ਕਣਕ ਨੂੰ ਖਰੀਦ ਨੂੰ ਲੈ ਕੇ ਜਾਂ ਸਫਾਈ ਦੇ ਪ੍ਰਬੰਧਾਂ ਨੂੰ ਲੈ ਕੇ, ਕਿਵੇਂ ਦੇਖਿਆ?
ਦੇਖੋ, ਬਹੁਤ ਖੁੱਲ੍ਹ ਕੇ ਅੱਜ ਮੀਟਿੰਗ ਹੋਈ ਹੈ। ਕਣਕ ਦੇ ਖਰੀਦ ਪ੍ਰਬੰਧਾਂ ਦਾ ਤੇ ਲੋਡਿੰਗ ਦੀਆਂ ਜੋ ਸਮੱਸਿਆ ਨੇ, ਉਹਨਾਂ ਨੂੰ ਬੈਠ ਕੇ ਸਾਰੇ ਮਹਿਕਮੇ ਵਾਲਿਆਂ ਨਾਲ, ਟਰਾਂਸਪੋਰਟਰ ਵੀ ਆਏ ਹੋਏ ਤੇ ਸਾਡੇ ਸਾਰੇ ਆੜ੍ਹਤੀ ਭਰਾ ਸੀ, ਲੇਬਰ ਵਾਲੇ ਸੀ, ਸਾਰਿਆਂ ਨਾਲ ਬੈਠ ਕੇ ਪ੍ਰੋਪਰ ਮੀਟਿੰਗ ਹੋਈ ਹੈ ਤੇ SDM ਸਾਹਿਬ ਤੇ MLA ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਹਾੜੀ ਦੇ ਸੀਜ਼ਨ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊ।
ਬਸ ਠੀਕ ਹੈ।
Thank you.
ਜਿਹੜੀ ਕਣਕ ਦੀ ਖਰੀਦ ਸ਼ੁਰੂ ਕਰਵਾਈ ਅੱਜ ਤੁਸੀਂ, ਕੀ ਕਹੋਗੇ?
ਬਿਲਕੁਲ, ਅੱਜ ਭਵਾਨੀਗੜ੍ਹ ਅਨਾਜ ਮੰਡੀ ਦੇ ਵਿੱਚ ਜਿਹੜੀ ਕਣਕ ਦੀ ਖਰੀਦ ਹੈ ਜਿਹੜੀ ਉਹ ਸ਼ੁਰੂ ਕਰਵਾਈ ਹੈ। ਸੋ ਮੇਰੇ ਨਾਲ ਰਸਮੀ ਤੌਰ ਤੇ ਸ਼ੁਰੂਆਤ ਕਰਾਉਣ ਲਈ SDM ਮੈਡਮ ਮਨਜੀਤ ਕੌਰ ਜੀ ਤੇ ਸਾਡੇ ਮੰਡੀ ਦੇ ਪ੍ਰਧਾਨ ਤੇ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ ਤੇ ਸਾਰੀ ਮੰਡੀ ਦੇ ਆੜ੍ਹਤੀ ਸਾਹਿਬਾਨ ਜਿਹੜੇ ਮੌਜੂਦ ਨੇ ਔਰ ਖਰੀਦ ਸ਼ੁਰੂ ਕਰਾਈ ਹੈ। ਪਰਮਾਤਮਾ ਸੁੱਖ ਰੱਖੇ ਕਿ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ ਜਿਹੜੀ, ਕਿਉਂਕਿ ਬੱਦਲ 2 ਦਿਨ ਦਾ ਪਿੱਛੇ ਅਸੀਂ ਦੇਖ ਰਹੇ ਕਿ ਮੌਸਮ ਖਰਾਬ ਹੋ ਰਿਹਾ। ਸੋ ਇੱਕ ਇੱਕ ਦਾਣਾ ਜਿਹੜਾ ਉਹਦੀ ਮਿਹਨਤ ਹੈ ਜਿਹੜੀ ਕਿਸਾਨ ਨੂੰ ਉਹਦਾ ਮੁੱਲ ਮਿਲੇ। ਸੋ ਅੱਜ ਆਏ ਹਾਂ, ਸੋ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਹਰ ਤਰ੍ਹਾਂ ਦੇ ਜਿਹੜੇ ਖਰੀਦ ਦੇ ਜਿਹੜੇ ਪ੍ਰਬੰਧ ਨੇ ਉਹ ਕਰ ਲਏ ਗਏ ਨੇ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ, ਚਾਹੇ ਸਫਾਈ ਦਾ ਪ੍ਰਬੰਧ ਆ, ਚਾਹੇ ਲਿਫਟਿੰਗ ਦਾ। ਸੋ ਹੁਣ ਵੀ ਅਸੀਂ ਮੀਟਿੰਗ ਕੀਤੀ ਹੈ, ਸਾਰੀਆਂ ਵੱਖ-ਵੱਖ ਏਜੰਸੀਜ਼ ਦੇ ਜਿਹੜੇ ਇੰਸਪੈਕਟਰ ਸੀਗੇ ਉਹ ਵੀ ਬੁਲਾਏ ਨੇ, ਮਾਰਕੀਟ ਕਮੇਟੀ ਤੋਂ ਵੀ ਬੁਲਾਏ ਨੇ। ਸੋ ਕਿਸੇ ਵੀ ਤਰ੍ਹਾਂ ਦਾ ਚਾਹੇ ਲਿਫਟਿੰਗ ਦੀ ਕੋਈ ਪ੍ਰੋਬਲਮ ਹੋਵੇ, ਚਾਹੇ ਬਾਰਦਾਨੇ ਦੀ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਨਾ ਆਉਣ ਦਿੱਤੀ ਜਾਵੇ। ਔਰ ਸਾਡੇ ਜਿਹੜੇ ਕਿਸਾਨ ਨੇ, ਜ਼ਿਮੀਂਦਾਰ ਨੇ, ਅਸੀਂ ਇਸ ਚੀਜ਼ ਨੂੰ ਵੀ ਇਨਸ਼ੋਰ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕਿ ਜਦੋਂ ਹੀ ਕਿਸਾਨ ਲੈ ਕੇ ਮੰਡੀ ਦੇ ਵਿੱਚ ਜਿਹੜਾ ਆਪਣਾ ਡਾਲਾ ਖੋਲ੍ਹੂਗਾ ਤਾਂ ਉਹ ਤੋਂ 24 ਘੰਟਿਆਂ ਦੇ ਵਿੱਚ ਜਿਹੜੀ ਉਹਦੀ ਫਸਲ ਦੇ ਜਿਹੜੇ ਪੈਸੇ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੇ ਜਾਣਗੇ। ਸੋ ਇਸ ਚੀਜ਼ ਨੂੰ ਅਸੀਂ ਇਨਸ਼ੋਰ ਕਰਦੇ ਹਾਂ। ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਕੀਤੇ ਨੇ। ਮੈਂ ਅੱਜ ਭਵਾਨੀਗੜ੍ਹ ਮੰਡੀ 'ਚ ਸ਼ੁਰੂਆਤ ਕਰਾਈ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਜਿਹੜੀਆਂ ਮੰਡੀਆਂ ਨੇ ਉਹਨਾਂ ਦੇ ਵਿੱਚ ਵੀ ਮੈਂ ਜਿਹੜਾ ਵਿਜ਼ਿਟ ਕਰਦੀ ਰਹੂੰਗੀ।
ਅਗਰ ਗੱਲ ਕਰੀਏ ਜਿਵੇਂ ਅੱਗ ਦੀ ਘਟਨਾਵਾਂ ਹੁੰਦੀਆਂ ਨੇ, ਉਹਦੇ ਲਈ ਕੀ ਪ੍ਰਬੰਧ ਕੀਤੇ ਗਏ ਨੇ ਇਸ ਵਾਰ?
ਦੇਖੋ, ਅੱਗ ਦੀਆਂ ਘਟਨਾਵਾਂ ਲਈ ਵੈਸੇ ਭਵਾਨੀਗੜ੍ਹ ਦੇ ਲਈ ਜਿਹੜਾ ਪਰਮਾਨੈਂਟ ਪੱਕਾ ਫਾਇਰ ਸਟੇਸ਼ਨ ਆ ਜਿਹੜਾ ਉਹ ਅਲਾਟ ਹੋ ਚੁੱਕਿਆ। ਉਹਦੇ ਲਈ ਜਿਹੜੀ ਜ਼ਮੀਨ ਹੈ ਉਹ ਵੀ ਜਿਹੜੀ ਟਰੇਸ ਕਰ ਲਈ ਅਸੀਂ ਨੇ। ਭਵਾਨੀਗੜ੍ਹ ਇਲਾਕੇ ਨੂੰ ਆਪਣਾ ਫਾਇਰ ਸਟੇਸ਼ਨ ਆ ਜਿਹੜਾ ਉਹ ਮਿਲ ਜੂਗਾ। ਅਤੇ ਉਹਦੇ ਦੌਰਾਨ ਮੈਨੂੰ 3 ਸਾਲ ਹੋ ਗਏ ਨੇ MLA ਬਣੀ ਨੂੰ, ਪਰ ਮੈਂ ਪਿਛਲੇ 3 ਸਾਲਾਂ ਤੋਂ ਅਸੀਂ ਸੰਗਰੂਰ ਤੋਂ ਜਿਹੜੀ ਹੈਗੀ ਹੈ ਫਾਇਰ ਬ੍ਰਿਗੇਡ ਦੀ ਗੱਡੀ ਹਰ ਸਾਲ ਅਸੀਂ ਜਿਹੜਾ ਨਵੇਂ ਬੱਸ ਸਟੈਂਡ ਅਸੀਂ ਉਹਨੂੰ ਖੜ੍ਹਾ ਕਰਦੇ ਹਾਂ। ਹੁਣ ਵੀ ਉੱਥੇ ਤੁਸੀਂ ਜਾ ਕੇ ਦੇਖੋ, ਜਿਹੜੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਖੜ੍ਹੀ ਹੈ ਉਹਦਾ ਨੰਬਰ ਅਸੀਂ ਸੋਸ਼ਲ ਮੀਡੀਆ 'ਤੇ ਵੀ ਜਾਰੀ ਕਰ ਚੁੱਕੇ ਹਾਂ, ਪ੍ਰਧਾਨ ਜੀ ਨੂੰ ਵੀ ਦੇ ਚੁੱਕੇ ਹਾਂ, ਸਾਰਿਆਂ ਨੂੰ ਦੇ ਚੁੱਕੇ ਹਾਂ। ਸੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਉਹਦੇ ਲਈ ਅਸੀਂ ਆਲਰੇਡੀ ਜਿਹੜਾ ਪੁਖਤਾ ਪ੍ਰਬੰਧ ਆ ਜਿਹੜਾ ਐਡਵਾਂਸ ਦੇ ਵਿੱਚ ਕਰ ਚੁੱਕੇ ਹਾਂ।
ਜਦੋਂ ਮੈਡਮ ਅੱਜ ਖਰੀਦ ਕੇਂਦਰ ਚਾਲੂ ਹੋਈ, ਅਸੀਂ ਦੇਖਿਆ ਵੀ ਜਿਹੜੇ ਮੰਡੀ ਦੇ ਸਫਾਈ ਦੇ ਪ੍ਰਬੰਧ ਨੇ ਬਹੁਤ ਬੁਰਾ ਹਾਲ ਹੈ। ਕਿਸਾਨਾਂ ਜਿਹੜੀ ਕਣਕ ਹੈ ਅਵਾਰਾ ਪਸ਼ੂ ਖਾ ਰਹੇ ਸੀ, ਅਸੀਂ ਖੁਦ ਅੱਜ ਦੇਖਿਆ ਸੀ ਮੀਡੀਆ ਦੇ ਕੈਮਰੇ ਰਾਹੀਂ। ਜਦੋਂ ਖਰੀਦ ਕੇਂਦਰ ਅੱਜ 13 ਤਰੀਕ ਹੋ ਚੁੱਕੀ ਹੈ, ਤਕਰੀਬਨ 12-13 ਤਰੀਕ ਹੋ ਚੁੱਕੀ ਹੈ, ਪਰ ਖਰੀਦ ਸਰਕਾਰ ਵੱਲੋਂ 1 ਤਰੀਕ ਦੀ ਹੈ। ਜੇ ਪਿੰਡ ਦੀਆਂ ਮੰਡੀਆਂ ਦੀ ਗੱਲ ਕਰੀਏ, ਉੱਥੇ ਵੀ ਸਫਾਈ ਦੇ ਪ੍ਰਬੰਧਾਂ ਦਾ ਬੁਰਾ ਹਾਲ ਹੈ ਇਸ ਟਾਈਮ।
ਦੇਖੋ, ਮੇਰੇ ਕੋਲ ਮੈਂ ਹੁਣੀ ਮੀਟਿੰਗ ਲਈ ਹੈ, ਮੇਰੇ ਕੋਲ ਕੋਈ ਇੱਦਾਂ ਦੀ ਧਿਆਨ ਦੇ ਵਿੱਚ ਨਹੀਂ ਆਈ ਹੈਗੀ। ਸਾਰੇ ਆੜ੍ਹਤੀਏ ਬੈਠੇ ਸੀਗੇ, ਸਾਰੀ ਏਜੰਸੀਜ਼ ਬੈਠੀਆਂ ਸੀ। ਜੇ ਫਿਰ ਵੀ ਕਿਤੇ ਕੋਈ ਪ੍ਰੋਬਲਮ ਹੈਗੀ ਹੈ ਤਾਂ ਮੇਰੇ ਨਾਲ SDM madam ਨੇ, SDM ਸਾਹਿਬ ਇਹਨਾਂ ਨੂੰ ਚੈੱਕ ਕਰਾ ਲਿਓ ਇੱਕ ਵਾਰ ਅਤੇ ਮੈਂ ਵੀ ਚੈੱਕ ਕਰੂੰਗੀ, ਕੋਈ ਵੀ ਦਿੱਕਤ ਨਹੀਂ ਆਊਗੀ। ਔਰ ਸੰਗਰੂਰ ਭਵਾਨੀਗੜ੍ਹ ਮੰਡੀ ਦੇ ਤਾਂ ਦੋਨੋਂ ਸਾਈਡ ਗੇਟ ਲੱਗੇ ਨੇ, ਮੈਨੂੰ ਲੱਗਦਾ ਨਹੀਂ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਇੱਥੇ ਹੈਗੀ ਹੈ।
ਮੈਡਮ ਤੁਸੀਂ ਦੇਖ ਸਕਦੇ ਹੋ ਸਾਹਮਣੇ ਅਵਾਰਾ ਪਸ਼ੂ ਬਹੁਤ ਜ਼ਿਆਦਾ ਖੜੇ ਨੇ।
ਕੋਈ ਨਹੀਂ, ਮੈਂ ਚੈੱਕ ਕਰਾ ਲੈਂਦੀ ਹਾਂ ਜੀ, ਕੋਈ ਜੇ ਇੱਦਾਂ ਦੀ ਹੈਗੀ ਹੈ ਤਾਂ ਮੈਂ check ਕਰਾ Thank you.
ਠੀਕ ਹੈ ma'am, okay madam, thank you.